ਹਾਂਜੀ।
ਹਾਂਜੀ।
ਆਏ ਕੰਮ ਤੇ?
ਹੋਰ ਯਾਰ।
ਹਾਂ, ਫਿਰ ਕਿਆ ਕਰਨਾ? ਕਹਿੰਦੇ party ਕਰਨੀ ਹੈ ਅੱਜ।
ਬਸ ਚੱਲਦੇ ਹਾਂ।
ਲੈ ਵੀ ਮਿੱਤਰੋ, ਮੈਂ ਤਾਂ ਸੌਂ ਗਿਆ ਤਾ ਭਰਾਵਾ, ਤੇ ਤੂੰ ਹੁਣ ਨਾ ਕਹਿੰਦਾ ਚੱਲ।
ਕਰਿਆ
ਕਹਿੰਦਾ party ਕਰਨੀ ਫਿਰ ਅੱਜ, ਮੰਨਦਾ ਨਹੀਂ ਹੈਗਾ ਬਾਈ ਮੁੰਡਾ, ਕਹਿੰਦਾ party ਕਰਨੀ ਹੀ ਕਰਨੀ ਅੱਜ।
ਉਹ ਗੱਲ ਪਤਾ ਕੀ ਆ ਯਾਰ, ਕੱਲ ਨੂੰ ਮੀਂਹ ਆ, ਮੈਂ ਕਿਹਾ ਚੱਲ ਚੱਲਦੇ ਆ।
ਅੱਛਾ, ਲੈ ਵੀ ਮਿੱਤਰੋ, ਨਾਣੂ ਲੱਗਿਆ ਅੱਜ ਕਹਿੰਦੇ party ਕਰਨ, ਤੇ ਆਪਾਂ ਚੱਕਦੇ ਆ ਉਧਰ ਚਾਚੇ ਨੂੰ, ਚੱਲਦੇ ਆ ਆਪਾਂ ਦੂਜੇ ਘਰੇ ਆਪਣੇ। ਪਹਿਲਾਂ ਦੇਖ ਲਓ ਕਿੱਥੇ ਜਾਂਦੇ ਤੇ ਇਹ ਕਿੱਥੇ ਲਿਆਏ, ਹਟੇ ਨਹੀਂ ਹੈਗੇ। ਹੈਂ ਨਾਨੂ, ਤੂੰ ਕਹਿ ਕੇ ਮੈਨੂੰ ਕਿੱਥੇ ਲੈ ਕੇ ਆਇਆ?
ਮੈਂ ਤੈਨੂੰ ਕਹਿਆ ਤਾ ਵੀ ਇੱਥੇ ਜਾਣਾ ਆ ਡਿੰਗ ਤੇ।
ਕਿੱਥੇ? ਇਹ ਕਹਿੰਦੇ ਜੀ ਨੈਂਡੋ ਖਾਣ ਜਾਣਾ, ਪਰ ਨੈਂਡੋ ਮੈਨੂੰ ਨਹੀਂ ਤਾਂ ਪਤਾ ਵੀ ਇਹਨਾਂ ਨੇ ਗੱਡੀ ਹੋਰੇ ਪਾਸੇ ਬਣਾ ਦੇਣੀ, ਹੋਰੇ ਨੈਂਡੋ 'ਚ ਵੜਾ ਦੇਣੀ ਇੱਧਰ। ਹੈ ਜੀ।
Hey guys, how are ya?
Good.
Hello, what extra today?
Sorry, darling? That's water.
Water?
Yeah, we have to have water if we do taste testing.
ਮੇਰਾ।
So yeah, that's water, which it's compulsory to have under the law if we do taste testing.
Yeah.
ਓਏ ਹੋਰ ਦੇਖ ਲਓ, ਮੌਕੀ ਮੌਕੀ ਸ਼ੋਲਡਰ ਦੇਖ ਲਓ, ਪੀਣੀ ਜ਼ਰੂਰੀ ਆ ਮਤਲਬ ਹੈ ਨਾ, ਇਹ ਰਿਵਾਜ ਕਰਨਾ ਹੀ ਪੈਣਾ ਇਹਦੇ, ਹਟਦੇ ਨਹੀਂ ਮੇਰਾ ਲੁਕੀ ਜਾਂਦੇ ਨੇ ਪਿੱਛੇ ਜੇ। ਇਹ ਤਾਂ ਹੁਣ ਦੱਸੂਗਾ, ਇਹ ਤਾਂ ਸਾਰੇ ਕਿਤੇ ਪੈ ਗਈ ਬਸ। ਲਓ ਜੀ, ਕਹਿੰਦੇ ਚੱਕ ਲਈ ਆਪਾਂ ਚ ਮੌਕੀ ਸ਼ੋਲਡਰ। ਲੈਣਾ ਕੁਛ ਹੋਰ?
ਨਹੀਂ ਨਹੀਂ,
ਚਲਿਏ ਫਿਰ। ਹੁਣ ਕਿੱਥੇ ਰੈਸਟੋਰੈਂਟ ਜਾਣਾ
ਚੱਲੀਏ ਬਸ।
ਹਾਂ।
ਕਿ ਕਿਤੇ ਹੋਰ ਜਾਣਾ?
See you later, guys.
ਇਹ ਰੋਜ਼ ਆ ਕੇ ਇੱਕ ਨਾ ਬੋਤਲ ਜਾ ਕੇ ਪੁੱਛੀ ਜਾਂਦੇ ਅਸੀਂ ਕਿਆ ਪਾਈਏ, ਜਿਹਦੇ ਨਾਲੇ ਪਤਾ ਵੀ ਕਿੱਕਣ ਪੀਣੀ। ਡਰਾਈਵਰ ਬੁਲਾ ਲਈਏ ਹੁਣ ਇੱਕ, ਉੱਥੇ ਤਾਂ ਬੁਲਾਉਣੇ ਪੈਣੇ ਨਾ ਬਾਅਦ ਚੋਂ।
ਡਰਾਈਵਰ ਦੋ ਬੁਲਾਉਂਗੇ ਉੱਥੋਂ ਘਰ ਤੋਂ ਹੀ, ਸਾਨੂੰ ਹੁਣ ਲੈ ਜਾਓ ਆ ਗਏ।
ਹਾਂ, ਲੈ ਵੀ ਮਿੱਤਰੋ, ਕਹਿੰਦੇ ਸਮਾਨ ਸਮੂਨ ਚੱਕ ਕੇ ਆਪਾਂ ਆ ਗਏ ਇੰਡੀਅਨ ਰੈਸਟੋਰੈਂਟ ਮੌਈ ਮਸਾਲਾ, ਤੇ ਹੁਣ ਇਹਨੂੰ ਫੋਨ ਪਹਿਲਾਂ ਹੀ ਫੜਾ ਦੇਣਾ ਸਾਰਾ।
ਕੋਈ ਇੱਥੇ ਖੜੀ ਨਾ ਮੈਂ ਆ ਜਾਓ। ਬੱਲੇ ਬੱਲੇ।
ਹੋਰ ਆਇਆ ਸਿੰਘ ਕਾਇਮ ਆ?
ਵਧੀਆ ਜੀ ਵਧੀਆ, ਵਧੀਆ ਬਣੀ ਜਾਂਦੇ ਆ।
ਹੋਰ
ਬੋਤਲ।
ਲੈ ਵੀ ਕਹਿੰਦਾ ਸਮਾਨ ਤਾਂ ਗਿਆ ਆਹ, ਇਹ ਨਹੀਂ ਹਟਦੇ ਅੱਜ।
ਭਾਈ ਬੜਾ ਖਤਰਨਾਕ ਹੈ ਬਾਈ ਇਹ ਸ਼੍ਰੀ ਕ੍ਰਿਸ਼ਨਾ।
ਅੱਛਾ, ਚਾਰ ਪੈ ਗਿਆ, ਆਪਾਂ ਬੰਦੇ ਤਿੰਨ ਆ।
ਇਹ ਕੋਕਾ ਕਹਿਣ ਲਾਣੀ ਆ।
ਅੱਛਾ, ਕੋਕ ਪਾ ਕੇ ਪੀਣੀ ਹੈ?
ਬੰਦੇ ਦਾ ਤਿੰਨ ਹੀ ਆ।
ਇਹ ਦੱਸਦਾ ਨਹੀਂ ਨਾ ਬਾਈ, ਇਹ ਕੋਕ ਪਾ ਕੇ ਪੀਂਦਾ।
ਇਹ ਭਾਈ ਨਾਣੂਆ।
ਲੈ ਬਈ ਮਿੱਤਰਾ, ਇਹ ਮਲਾਈ ਉਹ ਪਕੌੜਾ ਲਿਆ
ਲੈ ਵੀ ਮਿੱਤਰੋ, ਸਮਾਨ ਗਿਆ ਸਾਡਾ ਆ ਤੇ
ਦੂਸਰੀ ਹਟੇ ਮੈਂ ਵੀ
ਆ ਦਵਾਈ ਜੀ ਪਰ ਦਵਾਈ ਰੱਖੀ ਜਾਂਦੇ, ਦਵਾਈ ਪਰ ਦਵਾਈ, ਦਵਾਈ ਗਲਾਸ ਏ ਗਲਾਸ ਕਰਤਾ।
ਯਾਰ ਉਹ ਪੈਗ ਤੇ ਪੈਗ ਰੱਖੀ ਜਾਂਦਾ ਬਾਈ, ਕਹਿੰਦਾ ਪੈਗ ਹੀ ਲਾਈ ਜਾ
ਜਦੇ ਲਿਆਉਂਦਾ ਮਿੰਟ ਕੁ ਬਾਅਦ ਦਵਾਈ। ਬਾਈ ਬਾਈ ਨਹੀਂ ਹਟਦਾ ਜੇ ਬਾਈ ਸਮਾਨ ਪਰ ਸਮਾਨ ਲਿਆ ਹੀ ਆ ਰਿਹਾ ਹੁਣ ਐ।
ਇੱਧਰ ਦਾ ਡੱਬਾ ਲਿਆਉਂਦਾ ਗਰਮੇ ਗਰਮ।
ਬਾਈ ਦਾ ਚੱਲ ਪਿਆ ਹੁਣ ਕੰਮ ਹੈ, ਮਾਰੋ ਮਾਰ।
ਬਾਈ ਦਾ ਪੈਗ ਲਿਆ, ਕਹਿੰਦਾ ਹੋਰ ਚੱਕ। ਨਹੀਂ ਹਟਦਾ ਬਾਈ। ਤੇ ਦੂਜੇ ਪੈਸੇ ਦਿਖਾਈਏ।
Okay okay okay. ਨਾਨੂ ਫਿਰ ਅੱਜ Weekend ਮਨਾਇਆ ਜਾ ਰਿਹਾ। ਇਹ ਚਾਚਾ ਕਿੱਥੇ ਨੂੰ ਚੱਲਿਆ?
ਲੈ ਕੇ ਆਓ।
ਆ ਲੈ।
Hira is blogger, my friend, my nephew.
Hello bro, Good.
How are you? Good?
Yeah.
<laughs> All good brother.
ਫੜ ਲੈ ਕਹਿੰਦੇ, ਫੜ ਲੈ ਬੰਦੇ, ਫੜ ਲੈ। ਹਫਤਾ ਆ ਗਿਆ, ਹਫਤਾ। ਨਾਨੂ ਬੰਦਾ ਲੈ ਮੈਂ ਫੜ, ਹਫਤਾ ਲੈ ਕੇ ਆਏ ਬੰਦੇ ਦੇ ਹਫਤਾ। ਹਫਤਾ ਤੂੰ ਸਮਝ ਗਿਆ
ਪੈਕ ਲਿਆਓ।
ਕਿਆ ਕਹਿੰਦਾ ਬਾਈ?
ਆ ਬਾਈ ਦੱਸੀ।
ਨਹੀਂ ਨਹੀਂ, ਪੈਕ ਲਿਆਓ ਯਾਰ।
इधर आ गए, पहले एक बार
ਨਹੀਂ, ਉਹ ਮੈਂ ਦੱਸਦਾ ਜਾ, ਕਹਿੰਦਾ ਇਸਕੋ ਚਲਾਣਾ ਪੜੇਗਾ।
ਜੇ ਕਿਆ ਹੈ ਬਾਈ, ਜੇ ਕਿਆ ਹੈ?
ਮੈਂ ਸਾਲੀ ਨੂੰ ਇੱਧਰ ਨੂੰ ਛੱਡ ਦਈਏ।
<laughs>
ਪੈਕ ਲਿਆਓ ਜਾਂ ਨਹੀਂ?
पैक तो ले आ, लेकिन ये क्या है?
ਕਵਾ ਘਟ।
पीस के, पीस के।
ਨਹੀਂ ਨਹੀਂ।
हाँ, पीस कहाँ है?
ਉਹ ਗੋਟ ਕਮਜ਼ੋਰ ਤੀ ਥੋੜੀ ਜਿਹੀ। ਨਹੀਂ ਨਹੀਂ, ਉਹ
गरीब कोट है।
ਇਹ ਗਰੀਬ ਗੋਟ ਸੀ।
ਹੁਣ ਆਪਾਂ ਚੱਲੇ ਆ ਘਰ ਨੂੰ। ਤੁਹਾਡਾ ਮੈਨੂੰ ਲੱਗਦਾ ਸਾਡਾ ਚਾਚਾ ਥੋੜਾ ਜਿਹਾ ਟੈਟ।
ਟੈਟ ਹੋ ਗਿਆ।
ਟਾਈਟ ਹੋ ਗਿਆ ਚਾਚਾ, ਟਾਈਟ ਹੋ ਗਿਆ। ਚਲੋ ਜੀ, ਚਲੋ ਚਲੋ
ਚੱਲੀਏ ਚੱਲੀਏ ਮੱਲ।
ਚਲੋ ਜੀ,
ਇੱਕਦਮ ਉਹ ਮੱਲ ਜ਼ਿਆਦਾ ਜੀ। ਧੰਨ ਧੰਨ ਬਾਬਾ ਸਰੂਪ ਸਿੰਘ ਜੀ।
ਆ ਚੜ੍ਹਦੀ ਕਲਾ ਬਾਬਾ ਜੀ, ਹੋਰ ਸੁਣਾਓ?
ਕੋਈ ਦੱਸੋ ਕੋਈ ਗੱਲਬਾਤ, ਕੋਈ ਦੱਸਣੀ ਚਾਹੁੰਦੇ ਹੋ?
ਗੱਲਬਾਤ ਵਧੀਆ ਵਾ ਜੀ, ਸਵੇਰੇ ਕੰਮ ਤੇ ਜਾਣਾ ਹੁਣ ਕਰੀਏ।
ਕੰਮ ਤੇ ਜਾਣਾ ਸਵੇਰੇ, ਮੀਂਹ ਆ।
ਹਾਂਜੀ।
ਤੇ ਫਿਰ ਆਪਾਂ ਕਿੱਦਾਂ ਵੀ ਅਪਡੇਟ ਆਊਗੀ, ਕਿੱਦਾਂ ਆਊਗੀ ਸਵੇਰੇ ਕੰਮ ਦਾ ਕੀ ਮੈਸੇਜ ਆਊਗਾ?
ਅਪਡੇਟ ਸੁਪਰਵਾਈਜ਼ਰ ਦਾ ਆਊਗਾ ਫਿਰ।
ਕੌਣ ਕਰੂਗਾ ਤੁਹਾਨੂੰ ਮੈਸੇਜ, ਕੌਣ?
ਸੁਪਰਵਾਈਜ਼ਰ ਸਾਡੇ ਤੁਸੀਂ ਹੋ ਜੀ। ਆ ਜਾਓ ਫਿਰ ਅੱਜ ਆਪਾਂ ਭਾਈ ਇਕੱਠੇ ਹੋਏ ਸਾਰੇ ਹੁਣ ਥੋੜੀ।
ਤੇ ਬਲੋਕਰ ਨਹੀਂ ਸਾਲਿਆ, ਬਲੌਗਰ।
ਬਲੌਗਰ ਜੀ, ਬਲੌਗਰ।
ਚੱਲੀਏ ਤਾਂ ਨਾ ਫਿਰ।
ਚੱਲ ਵੀ ਚੱਲ।
ਚੱਲ ਫਿਰ ਯਾਰ।
ਉਹ ਤੈਨੂੰ ਲੈਣ ਕੌਣ ਆਊਗਾ?
ਮੈਨੂੰ ਸੇਠੂ ਲੈਣ ਆਊਗਾ ਸਰੂਪ ਸਿੰਘ ਜੀ।
ਚੱਲ ਉੱਥੇ ਹੀ ਬਹਿ ਜੀ, ਕੋਈ ਚੱਕਰ ਨਹੀਂ ਹੈਗਾ।
ਸਰੂਪ ਸਿੰਘ ਜੀ ਆ ਰਹੇ ਆ।
ਮੈਂ ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਵੀ ਮੈਂ ਲੈ ਜਾਣੀ।
ਉਹ ਤੂੰ ਬਹਿ ਜਾ। ਮੈਂ ਹੀ ਵੀ ਆਪਾਂ ਉਰੇ ਪੀ ਕੇ ਗੱਡੀ ਚਲਾਉਣ ਦੇ ਨੁਕਸਾਨ ਕਿਆ ਕਿਆ ਹੈ?
ਨੁਕਸਾਨ ਇੱਕ ਮੇਨ ਨੁਕਸਾਨ ਇਹਦਾ ਆਹੀ ਹੈ ਜੀ, ਚਾ ਕੇ ਘਰੇ ਹੀ ਭੇਜਣਾ ਜੀ ਇਹਨਾਂ ਨੇ ਪੰਜਾਬ ਭੇਜ, ਪੰਜਾਬ, ਇੰਡੀਆ।
ਕਿਆ ਹੈ? ਕਿੱਥੇ? ਪੰਜਾਬ। ਕੋਈ ਗੱਲ ਨਹੀਂ ਸੁਣਨੀ, ਕੁਛ ਨਹੀਂ ਸੁਣਨਾ, ਸਿੱਧਾ ਡਿਪੋਰਟ ਹੈ ਇੰਡੀਆ ਨਾਲ ਦੀ ਨਾਲ।
ਕੁਛ ਨਹੀਂ। ਹਾਂਜੀ, ਸਿੱਧਾ ਇਹਦਾ ਹੈ ਨਾਲ ਦੀ ਨਾਲ।
ਇਹ ਆ ਵੀ ਆਪਣਾ ਰੂਲ ਉਰੇ ਦਾ। ਲਓ ਜੀ ਮਿੱਤਰੋ, ਆਪਾਂ ਆ ਗਏ ਆਪਣੇ ਘਰੇ ਤੇ।